ਠੀਕ ਆ, ਓਕੇ। ਹਾਂਜੀ ਭਾਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਕੁਲ ਵਿਜੇ।
ਕੀ ਗੱਲਬਾਤ ਹੋਈ ਹੈ?
ਕੋਈ ਦਸ ਬਾਰਾਂ ਜਣੇ ਆ ਕੇ ਗਲ ਪੈ ਗਏ ਮੁੰਡੇ ਦੇ।
ਕਿਹਦੇ ਗੱਲ ਪਏ?
ਯਾਰ ਦੋਸਤ ਨੂੰ।
ਕੀ ਨਾਂ ਕੀ ਉਹਦਾ?
ਇਹ ਨਾਂ ਖਾਜਾ।
ਕਿੱਥੇ ਹੋਈ ਗੱਲਬਾਤ ਸਾਰੀ?
ਇਹ ਬਸ ਸਟੈਂਡ ਹੋਈ।
ਕਿੰਨੇ ਕੁ ਮੁੰਡੇ ਸੀ?
ਹੈਗੇ ਸੱਤ ਅੱਠ ਜਣੇ ਹੈਗੇ।
ਕੀ ਮਾਰਿਆ ਕਿ ਉਹਨਾਂ ਨੇ ਨਾਲ?
ਦਾਤਰ ਹੀ ਭਾਈ ਸਾਰਿਆਂ ਨੂੰ।
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਤੇ ਭਾਈ ਛਡਾਉਣ ਹੀ ਡਏ ਹਾਂ ਸਾਰੇ ਜਣੇ।
ਥਾਣੇ ਤੁਸੀਂ ਨਾਲ ਗਏ ਇਹਨਾਂ ਦੇ?
ਹਾਂਜੀ।
ਥਾਣੇ ਗਏ ਤੁਸੀਂ ਨਾਲ ਇਹਨਾਂ ਦੇ?
ਹਾਂ, ਥਾਣੇ ਬਾਹਰ ਕਹਿੰਦੇ ਗਏ ਨੇ।
ਕਿ ਥਾਣੇ ਨੇ ਕੀ ਕਾਰਵਾਈ ਕੀਤੀ ਹੈ?
ਉਹਨਾਂ ਡਾਟ ਕੱਟ ਕੇ ਦਿੱਤੀ ਹੈ। ਹੂੰ।
ਹਾਂਜੀ ਭਾਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਭਾਈ ਨਵਦੀਪ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਜੀ?
ਆ ਭਾਈ ਲਾਲੋਈ ਨਗਰ, ਅਲਫਾ ਮਨ ਦੀ ਬੈਕ ਸਾਈਡ ਜੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਇਹ ਭਾਈ ਗੱਲਬਾਤ ਕੱਲ ਦੀ ਗੱਲ ਜੇ, ਇਹ ਸਵਾਰੀ ਸਵੂਰੀ ਤੋਂ ਕਿਤੇ ਝਗੜੇ ਦੋਵੇਂ ਆਪਸ 'ਚ। ਇੱਕ ਮੁੰਡੇ ਦਾ ਨਾਂ ਜੋਬਨ ਆ ਤੇ ਇਹ ਮੇਰਾ ਵੱਡਾ ਭਰਾ, ਇਹਦਾ ਨਾਂ ਸੁਖਰਾਜ ਸਿੰਘ ਆ। ਤੇ ਸਵਾਰੀ ਸਵੂਰੀ ਤੋਂ ਕੱਲ ਆਪਸ 'ਚ ਬਹਿੰਸੇ ਹੱਥੋਂ ਪਾਈ ਹੋਏ ਆ। ਚਲੋ ਦੋ ਉਹਨੇ ਮਾਰਤੀਆਂ, ਦੋ ਉਹਨੇ, ਤੇ ਆਪਾਂ ਮਤਲਬ ਉੱਥੇ ਕਹਿ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਤੁਹਾਡਾ ਤੇ ਛੱਡੋ ਪਰੇ। ਇਹ ਭਾਈ ਅੱਜ ਸਵੇਰੇ ਸਵੇਰੇ ਘਰੋਂ ਆਟੋ ਲੈ ਕੇ ਆਇਆ ਵਾ ਤੇ ਉੱਥੇ ਆਪਣਾ ਆਟੋ ਲਾ ਕੇ ਤੇ ਕਟਿੰਗ ਦੀ ਦੁਕਾਨ 'ਚ ਗਿਆ ਆ। ਉੱਥੇ ਸਲੂਨ ਹੈਗਾ ਵੀਰ ਜੀ, ਤੇ ਉਹ ਕਟਿੰਗ ਦੀ ਦੁਕਾਨ 'ਚ ਗਿਆ, ਇਹ ਉਹਨੇ ਕਿਤੇ ਵੇਖ ਲਿਆ ਵੀ ਹਾਂ ਇਹ ਆ ਗਿਆ ਵਾ। ਉਹ ਦਸ ਬਾਰਾਂ ਜਣੇ ਜਾਂ ਅੱਠ ਦਸ ਜਣੇ ਇੰਨੇ ਕੁ ਕਰੀਬ ਹੈਗੇ ਸੀ ਤੇ ਸਾਰਿਆਂ ਨੇ ਦਾਤਰ ਫੜੇ, ਕਿਸੇ ਨੇ ਬੈਸਬਾਲ ਫੜਿਆ ਤੇ ਸਲੂਨ 'ਚ ਹੀ ਭਾਈ ਇਹਦੇ ਗਲ ਪੈ ਗਏ ਤੇ ਬਾਹਰ ਚੌਂਕ 'ਚ ਲਿਆਂਦਾ। ਉੱਥੋਂ ਦੀ ਵੀਡੀਓ ਵੀ ਬਣੀ ਆ ਤੇ ਉਹਨਾਂ ਦੇ ਕਿਸੇ ਮੁੰਡੇ ਨੇ ਬਣਾਈ ਆ ਕਿ ਅਸੀਂ ਵੀਡੀਓ ਬਣਾ ਕੇ ਤੇ ਨੈੱਟ ਤੇ ਪਾਵਾਂਗੇ। ਉਹ ਵੀਡੀਓ ਆਪਣੇ ਕੋਲ ਵੀ ਹੈਗੀ ਆ, ਉਹ ਆਪਾਂ ਤੁਹਾਨੂੰ ਵੀ ਸੈਂਡ ਕਰ ਦਿੰਦੇ ਭਾਈ।
ਕਿੰਨੇ ਕੁ ਮੁੰਡੇ ਸੀ?
ਉਹ ਮੁੰਡੇ ਹੈਗੇ ਭਾਈ ਦਸ ਬਾਰਾਂ ਦੇ ਕਰੀਬ ਹੈਗੇ ਸੀ।
ਹਥਿਆਰ ਕਿਹੜੇ ਕਿਹੜੇ ਉਹਨਾਂ ਕੋਲ?
ਉਹਨਾਂ ਕੋਲ ਭਾਜੀ ਦਾਤਰ ਸੀ ਤੇ ਬੈਸਬਾਲ ਤੇ ਕਿਸੇ ਨੇ ਵਿੱਚੋਂ ਕਿਰਪਾਨ ਕਿਰਪੂਨ ਫੜੀ ਸੀ ਤੇ ਉਹ ਸਿੱਧੀਆਂ ਭਾਜੀ ਮਾਰੀ ਜਾਂਦੇ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਵਾ, ਪੈਰ ਤੇ ਲੱਗੀ ਜੇ ਤੇ ਦੋ ਸਿਰ 'ਚ ਟੱਕ ਪਏ ਆ, ਟਾਂਕੇ ਲੱਗੇ ਆ ਤੇ ਹੁਣ ਇੱਥੇ ਐਡਮਿਟ ਕਰਵਾਉਣ ਲੱਗੇ ਆ। ਹੁਣ ਵੇਖੋ ਡਾਕਟਰ ਸਾਹਿਬ ਕੀ ਕਹਿੰਦੇ ਆ, ਅਜੇ ਤੇ ਕੁਝ ਉਹਨਾਂ ਦੱਸਿਆ ਨਹੀਂ। ਇਹ ਸੀਰੀਅਸ ਕਹਿੰਦਾ ਕਿ ਮੈਨੂੰ ਘਬਰਾਹਟ ਘਬਰੂਟ ਬਹੁਤ ਹੋ ਰਹੀ ਆ ਤੇ ਐਕਸਰੇ ਕਰਵਾਏ ਜੇ, ਤਿੰਨ ਐਕਸਰੇ ਹੋਏ ਜੇ ਇਹਦੇ।
ਤੁਹਾਨੂੰ ਲੱਗਦਾ ਜੇ ਤੁਸੀਂ ਕੋਈ ਨਾ ਛਡਾਉਂਦੇ ਲੋਕੀ ਤੇ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ?
ਹਾਂਜੀ ਸਰ, ਉਹ ਤੁਸੀਂ ਵੀਡੀਓ ਵੇਖੋਗੇ ਤੁਹਾਨੂੰ ਖੁਦ ਪਤਾ ਲੱਗ ਜਾਣਾ ਵਾ। ਲਾਗੇ ਕੋਈ ਜਿਹੜਾ ਛਡਾਉਂਦਾ ਆ ਨਾ ਸਰ, ਉਹਨੂੰ ਪਿੱਛੇ ਕਰਦੇ ਉਹਦੇ ਸੱਟ ਮਾਰਨ ਤੱਕ ਗਏ ਆ, ਫਿਰ ਕਿਸੇ ਨੇ ਡਰਦੇ ਨੇ ਛਡਾਇਆ ਨਹੀਂ ਕਿ ਹੁਣ ਤੁਹਾਨੂੰ ਪਤਾ ਵੀ ਉਹਨੂੰ ਇਹ ਵੀ ਮੈਂ ਮੇਰੇ ਨਾਲ ਕਿਤੇ ਮਾਰ ਦੇ। ਲਾਗੇ ਚਲੋ ਆਪਣੇ ਹੀ ਯਾਰ ਦੋਸਤ ਜਿਹੜੇ ਰੋਜ਼ ਆਪਣੇ ਨਾਲ ਬਹਿੰਦੇ ਖਲੋਂਦੇ, ਰੋਟੀ ਪਾਣੀ ਜਿਨ੍ਹਾਂ ਨਾਲ ਖਾਈਦਾ, ਉਹ ਹੈਗੇ ਸੀ ਲਾਗੇ, ਪਰ ਉਹਨਾਂ ਛਡਾਇਆ ਨਹੀਂ ਕਿ ਕਿਤੇ ਸਾਡੇ ਨਾਲ ਮਾਰ ਦੇਣ। ਸਾਰਿਆਂ ਕੋਲ ਤੇ ਭਾਈ ਦਾਤਰ ਹੀ ਕਿਰਪਾਨ ਹੀ, ਵੇਖਣ ਨਹੀਂ ਦੇ ਨਸ਼ਾ ਪੱਤਾ ਕੀਤਾ ਹੋਊਗਾ ਜਾਂ ਕੀ ਗੱਲਬਾਤ ਆ, ਸਿੱਧੀਆਂ ਭਾਜੀ ਮਾਰੀ ਜਾਂਦੇ।
ਉਹ ਮੁੰਡੇ ਕੰਮ ਕੀ ਕਰਦੇ?
ਉਹ ਭਾਜੀ ਉਹ ਜਿਹੜਾ ਜੋਬਨ ਆ ਉਹ ਤੇ ਆਟੋ ਚਲਾਉਂਦਾ ਜੇ, ਜਿਹੜੇ ਦੂਜੇ ਮੁੰਡੇ ਆ ਨਾ ਉਹਨਾਂ ਦਾ ਨਹੀਂ ਪਤਾ ਉਹ ਕੰਮ ਕੀ ਕਰਦੇ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਆਪਣੀ ਭਾਜੀ ਇਹੋ ਮੰਗ ਆ ਜੋ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਤੁਹਾਡੇ ਸਾਹਮਣੇ ਹੀ ਆ, ਸੱਟਾਂ ਪਿੱਟਾਂ ਜ਼ਿਆਦੀਆਂ ਲੱਗੀਆਂ, ਜੋ ਵੀ ਬਣਦਾ ਇੱਥੇ ਪਰਚਾ ਬਣਦਾ ਪਰਚਾ ਕੀਤਾ ਜਾਵੇ।